ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਜ਼ਿਲ੍ਹੇ ਦੀ ਮੀਟਿੰਗ ਮਾਰਕੀਟ ਕਮੇਟੀ ਫਾਜ਼ਿਲਕਾ ਵਿਖੇ ਹੋਈ। ਇਸ ਮੀਟਿੰਗ ਦੀ ਕਾਰਵਾਈ ਜ਼ਿਲ੍ਹਾ ਮੀਤ ਪ੍ਰਧਾਨ ਕਸ਼ਮੀਰ ਸਿੰਘ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਕਿਸਾਨ ਜੋ ਇਹ ਮੰਗ ਉਠਾਈ ਗਈ ਜੋ ਸਰਕਾਰ ਝੋਨੇ ਦੀ ਫਸਲ ਬੀਜਣ ਦੀ ਸਿਫਾਰਸ਼ ਕਰੇ, ਉਹ ਬੀਜ ਹੀ ਬਿਜਾਏ ਜਾਣ। ਬਾਅਦ ਵਿੱਚ ਸਰਕਾਰ ਝੋਨੇ ਦੀ ਫਸਲ ਨਹੀਂ ਖਰੀਦ ਪਾਉਂਦੀ, ਕਿਸਾਨਾਂ ਨੂੰ ਮੰਡੀਆਂ ਵਿੱਚ ਖੱਜਲ ਖੁਆਰ ਹੋਣਾ ਪੈਂਦਾ ਹੈ। ਨਰਮੇ ਦੀ ਬੀਜ ਵੀ ਸਰਕਾਰ ਮੁਹੱਈਆ ਕਰਵਾਏ। ਇਸ ਮੀਟਿੰਗ ਵਿੱਚ ਪਿੰਡ ਜੋਧਾ, ਭੈਣੀ, ਫੱਤੂਵਾਲਾ, ਲਛਮਣ ਨਹਿਰ ਤੋਂ ਪਾਰ ਨੀਲ ਗਾਵਾਂ ਤੇ ਸੂਰਾਂ ਵੱਲੋਂ ਹਰ ਤਰ੍ਹਾਂ ਦੀਆਂ ਫਸਲਾਂ ਖਰਾਬ ਕੀਤੀਆਂ ਜਾ ਰਹੀਆਂ ਹਨ, ਉਹਨਾਂ ਦਾ ਪੁਖਤਾ ਹੱਲ ਹੋਵੇ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਸੂਬਾ ਮੀਤ ਪ੍ਰਧਾਨ ਮਨਪ੍ਰੀਤ ਸਿੰਘ ਸੰਧੂ ਪਹੁੰਚੇ ਤੇ ਨਵੀਆਂ ਇਕਾਈ ਬਣਾਉਣ ਲਈ ਆਗੂਆਂ ਨੂੰ ਪ੍ਰੇਰਿਤ ਕੀਤਾ। ਵਿਸ਼ੇਸ਼ ਰਿਪੋਰਟ ਰਮੇਸ਼ ਹਜ਼ਾਰਾ, ਫਾਜ਼ਿਲਕਾ ਤੋਂ 24।
ਹਾਂਜੀ ਸਰ, ਕੀ ਨਾਮ ਹੈ ਤੁਹਾਡੇ?
ਲਖਵਿੰਦਰ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਮੈਂਬਰ ਹਾਂ ਅਸੀਂ ਜੀ। ਅੱਜ ਸਾਡੀ ਇੱਥੇ ਮਾਰਕੀਟ ਕਮੇਟੀ ਫਾਜ਼ਿਲਕਾ ਦੇ ਵਿੱਚ ਮੀਟਿੰਗ ਹੋਈ ਹੈ, ਜੋ ਜਿਹੜੇ ਆਉਣ ਵਾਲੇ ਟਾਈਮ 'ਚ ਸਰਕਾਰ ਨੇ ਮੇਲੇ ਲਵਾਉਣੇ ਲੁਧਿਆਣਾ, ਹੋਰ ਕਈ ਥਾਵਾਂ ਤੇ, ਸਾਡੀ ਇਹੀ ਮੀਟਿੰਗ ਹੋਈ ਹੈ ਵੀ ਉਹ 'ਚ ਜੋ ਵੀ ਬੀਜ ਦਿੱਤੇ ਗਏ ਸਾਨੂੰ, ਉਹ ਸਾਡੇ ਤੋਂ ਗਾਂਹ ਵਿਕਰੀ ਨਹੀਂ ਹੋਈ। ਪਿਛਲੇ ਸਾਲ ਸਾਨੂੰ 26 ਝੋਨੇ ਦੀ ਉੱਥੇ ਸਿਫਾਰਸ਼ ਕੀਤੀ ਵੀ ਇਹ ਲਾਓ, ਅਸੀਂ ਇਹ ਲਾਵਾਂਗੇ। ਸਾਡਾ 26 ਝੋਨਾ ਨਹੀਂ ਚੱਕਿਆ ਗਿਆ, 31 ਆ ਗਿਆ, ਹੋਰ ਕਈ ਵੈਰਾਈਟੀਆਂ ਦਿੱਤੀਆਂ ਗਈਆਂ। ਸਾਡੇ ਉਸ ਝੋਨੇ ਨੂੰ ਠੇਡੇ ਵੱਜੇ ਆ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਜੇ ਉਹ ਵੀ ਸਾਨੂੰ ਬੀਜ ਦੇਣਾ, ਸਾਡਾ ਗਾਂਹ ਵਿਕਰੀ ਹੋਵੇ ਤੇ ਉਸ ਨੂੰ ਵੀ ਘੱਟ ਰੇਟ ਤੇ ਨਾ ਖਰੀਦਿਆ ਜਾਵੇ। ਜੋ ਨਰਮੇ ਦੇ ਬੀਜ ਆ, ਉਹ ਸਾਨੂੰ ਜੇ ਸੋਧ ਕੇ ਦੇਣੇ, ਜੇ ਉਹ ਵੀ ਹਾਈਬ੍ਰਿਡ ਦੇਣਾ ਜਾਂ ਦੇਸੀ ਦੇਣਾ, ਤਾਂ ਉਸ ਦੀ ਵਿਕਰੀ ਕੀਤੀ ਜਾਵੇ।
ਸਰ, ਜੋ ਨਰਮੇ ਦੇ ਬੀਜ ਹੈ, ਇੱਧਰ ਅਬੋਹਰ ਸਾਈਡ ਤੇ ਨਰਮੇ ਹੁੰਦੇ ਹੀ ਨਹੀਂ ਗੇ ਜੀ।
ਹਾਂਜੀ, ਇਹ ਵੀ ਪਹਿਲਾਂ ਮਿਲੀ ਬੱਗ ਨੇ ਖਾ ਲਏ। ਉਸ ਤੋਂ ਬਾਅਦ ਆ ਪਿਛਲੀ ਵਾਰੀ ਸੁੰਡੀ ਪੈਣ ਕਰਕੇ ਸਾਡਾ ਬਹੁਤ ਨੁਕਸਾਨ ਹੋਇਆ ਜ਼ਿਮੀਂਦਾਰ ਨੂੰ ਦਾ। ਤੇ ਇਹ ਵੀ ਸਰਕਾਰ ਨੂੰ ਅਪੀਲ ਆ ਵੀ ਜੋ ਵੀ ਚੰਗੇ ਬੀਜ ਦੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡੇ?
ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਜੀ ਸਰ, ਉਹ ਜੋ ਜ਼ਿਲ੍ਹੇ ਦੀ ਅੱਜ ਮੀਟਿੰਗ ਕੀਤੀ ਗਈ ਹੈ, ਕਿਸ ਸੰਬੰਧ ਕੀਤੀ ਗਈ ਹੈ ਜੀ?
ਜ਼ਿਲ੍ਹੇ ਦੀ ਮੀਟਿੰਗ ਕੁਛ ਤਾਂ ਮੇਨ ਤਾਂ ਸਾਡਾ ਮੁੱਦਾ ਹੁਣ ਬੀਆਂ ਦਾ ਹੈ। ਜੀ। ਜੋ ਬੀਆਂ ਦਾ ਮੁੱਦਾ ਚੱਲ ਰਿਹਾ, ਪਿਛਲੇ ਸਾਲ ਸਾਨੂੰ ਕਾਫੀ ਬੀਜ ਦਿੱਤੇ, ਜਿਨ੍ਹਾਂ ਦਾ ਮੁੱਖ ਮੰਤਰੀ ਵੱਲੋਂ ਦੱਸਿਆ ਗਿਆ ਸੀ ਕਿ ਵੀ ਇਹ ਬੀਜ ਖਰੀਦੇ ਜਾਣਗੇ। ਜੀ। ਔਰ ਮੌਕੇ ਤੇ ਆ ਕੇ ਉਹਨਾਂ ਬੀਆਂ ਦਾ 10-10 ਕਿਲੋ ਪਰ ਕੁਇੰਟਲ ਸਾਨੂੰ ਘਾਟਾ ਦੇਣਾ ਪਿਆ, ਜਿਹੜਾ ਕਿ ਜ਼ਿਮੀਂਦਾਰ ਨੂੰ ਬਹੁਤ ਘਾਟਾ ਪਿਆ।
ਹਾਂਜੀ ਪ੍ਰਧਾਨ ਜੀ, ਕਿਸ ਸੰਬੰਧ ਮੀਟਿੰਗ ਰੱਖੀ ਗਈ ਹੈ ਜੀ?
ਅੱਜ ਜੋ ਅਸੀਂ ਆਪਦੀ ਇੱਥੇ ਸਾਡੇ ਜ਼ਿਲ੍ਹੇ ਦੇ ਆਗੂ ਸਾਹਿਬਾਨ ਜੀ ਦੇ ਕਹਿਣ ਤੇ ਇੱਕ ਮੀਟਿੰਗ ਰੱਖੀ ਗਈ ਹੈ, ਜਿਹੜਾ ਵੀ ਇਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਅਸੀਂ ਅੱਜ ਨਾਲੇ ਆਪਦਾ ਜੋ ਆਉਣ ਵਾਲੇ ਟਾਈਮ 'ਚ ਰਣਨੀਤੀ ਬਣਾਈ ਵੀ ਯੂਨੀਅਨ ਨੂੰ ਕਿਸ ਹਿਸਾਬ ਨਾਲ ਚਲਾਈਏ। ਸਾਡੀ ਮੀਟਿੰਗ ਸਰਦਾਰ ਹਰਬੰਸ ਸਿੰਘ ਜੀ, ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਫਾਜ਼ਿਲਕਾ, ਤੇ ਸਰਦਾਰ ਕਸ਼ਮੀਰ ਸਿੰਘ ਜੀ ਰਾਣਾ, ਜ਼ਿਲ੍ਹਾ ਮੀਤ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਕੀਤੀ। ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਸਾਡੇ ਬੀਜ ਆ, ਸਾਨੂੰ ਸਮਾਂ ਰਹਿੰਦਿਆਂ ਦੱਸਣ, ਜਿਹੜੇ ਅਸੀਂ ਬੀਜ ਬੀਜ ਸਕੀਏ।
ਤਾਂ ਜੋ ਸਾਨੂੰ ਕੱਲ੍ਹ ਨੂੰ ਵੇਚਣ ਲੱਗਿਆ ਸਰਕਾਰ ਕਿੰਤੂ ਪਰੰਤੂ ਨਾ ਕਰੇ। ਪਿਛਲੇ ਸਾਨੂੰ PR 126 31 ਝੋਨਾ ਕੇ ਅਸੀਂ ਵੱਡੀ ਪੱਧਰ ਤੇ ਝੋਨਾ ਲਾਇਆ, ਬਟ ਸਾਨੂੰ ਝੋਨਾ ਵੇਚਣ ਲੱਗਿਆ ਸਰਕਾਰ ਨੇ ਸਾਨੂੰ ਬਹੁਤ ਖੱਜਲ ਖੁਆਰੀ ਕੀਤੀ, ਪਰ ਆਉਣ ਵਾਲੇ ਸਮੇਂ 'ਚ ਬਰਦਾਸ਼ਤ ਨਹੀਂ ਕੀਤਾ। ਸਾਨੂੰ ਅੱਜ ਸਮਾਂ ਰਹਿੰਦਿਆਂ ਜਿਹੜਾ ਮਰਜ਼ੀ ਝੋਨਾ ਲਵਾ ਦੇਣ, ਅਸੀਂ ਤਿਆਰ ਹਾਂ।
ਪ੍ਰਧਾਨ ਜੀ, ਜੋ ਨਰਮੇ ਦੇ ਬੀਜ ਆ ਰਹੇ, ਬਹੁਤ ਮਾੜੇ ਆ ਰਹੇ, ਕਿਸਾਨਾਂ ਦੀ ਫਸਲ ਬਿਲਕੁਲ ਹੋ ਹੀ ਨਹੀਂ ਰਹੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਵੀਰ ਜੀ, ਇਹ ਸਾਰੇ ਉਸੇ ਸੰਬੰਧ ਹੀ ਅਸੀਂ ਪਿਛਲੇ ਦਿਨੀਂ ਆਪਦੇ ਡੀਸੀਜ਼ ਪੂਰੇ ਪੰਜਾਬ 'ਚ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਵੀ ਦਿੱਤੇ BKU ਕਾਦੀਆਂ ਯੂਨੀਅਨ ਵੱਲੋਂ, ਬਟ ਹੁਣ ਵੀ ਅਸੀਂ ਇਸੇ ਸੰਬੰਧ 'ਚ ਸਾਰੇ ਮੰਗ ਕਰ ਰਹੇ ਹਾਂ ਵੀ ਸਾਨੂੰ ਇਹ ਬੀਜ ਚੰਗੇ ਮੁਹੱਈਆ ਵੀ ਕਰਾਏ ਆ। 5 ਤਰੀਕ ਨੂੰ ਸਾਡਾ ਮਾਰਚ ਜੋ ਚੰਡੀਗੜ੍ਹ ਆ ਮੋਰਚਾ, ਉਹਦੇ ਸੰਬੰਧੀ ਵੀ ਅਸੀਂ ਆਪਦੀ ਵਿਚਾਰ ਵਟਾਂਦਰਾ ਆਪਦੇ ਸਾਥੀਆਂ ਨੂੰ ਕਿਹਾ ਵੀ ਤਿਆਰ ਬਰ ਤਿਆਰ ਰਹਿਣ, ਤਾਂ ਜੋ ਸਾਡੇ ਜੋ ਵੀ ਸਰਦਾਰ ਹਰਮੀਤ ਸਿੰਘ ਕਾਦੀਆਂ ਜੀ ਸਾਨੂੰ ਦਿਸ਼ਾ ਨਿਰਦੇਸ਼ ਤੇ ਅਸੀਂ ਉੱਥੇ ਵੱਧ ਚੜ੍ਹ ਕੇ ਆਪਦੀ ਜੋ ਮੰਨ ਲਓ ਵੀ ਅਸੀਂ ਆਪਦਾ ਉੱਥੇ ਪਹੁੰਚਣ ਦਾ ਤੇ ਆਪਦੇ ਵੀਰਾਂ ਨੂੰ ਕਿਹਾ ਵੀ ਆਪਦੀ ਤਿਆਰੀ ਕਰੋ ਵੀ ਜਿਹੜਾ ਅਸੀਂ ਕਾਦੀਆਂ ਸਾਹਿਬ ਆਪਾਂ ਨੂੰ ਜੋ ਵੀ ਹੁਕਮ ਲਾਉਣ, ਆਪਾਂ ਉੱਥੇ ਆਪਦਾ ਵੱਧ ਤੋਂ ਵੱਧ ਆਪਦਾ ਉੱਥੇ ਹੱਕਾਂ ਲਈ ਅਸੀਂ ਪਹੁੰਚਾਂਗੇ ਤੇ ਜੋ ਸਾਨੂੰ ਅਸੀਂ ਆਪਦਾ ਹਰਮੀਤ ਜੀ ਦੇ ਫੁੱਲ ਚੜਾਵਾਂਗੇ, ਜੋ ਸਾਨੂੰ ਕਹਿਣਗੇ ਉਹ ਉਸ ਤੇ ਰਿਗਾਰਡਿੰਗ।
ਪ੍ਰਧਾਨ ਜੀ, ਚੰਡੀਗੜ੍ਹ ਜੋ 5 ਤਰੀਕ ਨੂੰ ਮੀਟਿੰਗ ਕੀਤੀ ਜਾ ਰਹੀ ਹੈ ਜਾਂ ਮੋਰਚਾ ਲੱਗ ਰਿਹਾ, ਕਿਹਦੇ ਖਿਲਾਫ ਲੱਗ ਰਿਹਾ?
ਵੇਖੋ, ਸਰਕਾਰਾਂ ਖਿਲਾਫ ਜੀ। ਸਰਕਾਰਾਂ ਖਿਲਾਫ। ਸਾਡੀਆਂ ਮੰਗਾਂ ਮੰਨਣ, ਅਸੀਂ ਕਿਉਂ ਲਾਈਏ?
ਜੀ ਜੀ।
ਸਾਡੀਆਂ ਪੈਂਡਿੰਗ ਮੰਗਾਂ, ਜੋ ਨਵਾਂ ਖੇਤੀ ਖਰੜਾ ਜੀ, ਜਿਹੜੇ ਨਵੇਂ ਆ, ਇਹ ਸਾਰਾ ਜਿੰਨੀਆਂ ਵੀ ਮੰਗਾਂ ਸਾਡੀਆਂ ਪਹਿਲੀਆਂ, ਜਿਹੜੀਆਂ ਹੁਣ ਨਵੀਆਂ, ਸਭ ਉਹਦੇ ਸੰਬੰਧ ਵਿੱਚ ਅਸੀਂ ਚੰਡੀਗੜ੍ਹ ਵੀ ਆਪਦਾ ਮੋਰਚਾ ਲਾਉਣ ਜਾ ਰਹੇ ਹਾਂ।
ਧੰਨਵਾਦ।
ਧੰਨਵਾਦ।